ਸੱਚੀ ਆ, ਮੈਂ ਤਾਂ ਖਾਣਾ ਵਾ।
ਕਰ ਲੈ ਸ਼ੁਰੂ।
ਉਹ ਸਾਲਿਆ, ਮੈਂ ਤਾਂ ਬੱਕਰਾ ਖਾਣਾ ਵਾ।
ਬੰਦ ਵਾ।
ਆਈ ਬੱਕਰਾ ਹੀ ਖਾਣਾ ਜੀ, ਚਲੋ। ਜੈ ਹੋ। ਨਹੀਂ, ਮੈਂ
ਪਹਿਲਾਂ ਦੋ ਲੋ ਪਾ ਲਓ, ਰੈਫਰੀ ਆਉਣਾ ਮੈਂ, ਤੁਹਾਡੇ ਕੋਲ ਗੱਲ ਨਹੀਂ ਬਣਦੀ।
ਇਹ ਹੁਣ ਖੜੇ ਬਹੁਤ ਹੋਰਾਂ ਆਓ ਪਿੱਛੇ ਆਪਦੀ ਲੈਣ ਤੇ ਯਾਰ, ਇਸ ਡੱਬੇ 'ਚ ਆਓ।
ਅੱਗੇ ਜਦੋਂ ਤੂੰ ਭਾਜੀ ਖੇਡਦਾ ਨੈਸ਼ਨਲ ਸਾਹਿਬ ਮੂਤੀਆਂ ਸੀ, ਇਹਨੇ ਲੱਤ ਕੱਢ ਦੇਣੀ, ਚੱਲ ਲੈਣ ਨੂੰ ਲੱਗ ਜਾਣੀ, ਛੇ ਸੱਤ ਜਾਣੇ ਆਊਟ ਕਰ ਦੇਣੇ, ਲੱਤ ਕੱਢ ਦੇਣੀ। ਜਵਾਨ ਕਿੱਡਾ ਸੀ ਤੂੰ ਵੱਲੋਂ ਖੇਡੀ ਨੰਗਲ ਅੰਬੀਆਂ ਨੂੰ, ਲੱਤ ਕੱਢ ਦੇਣੀ ਮੰਗੀਆਂ ਮੈਂ ਦੋਇਆ ਬੰਦੀ।
ਉਦੋਂ ਦੀਆਂ ਗੱਲਾਂ ਹੋਰ ਸੀ।
ਉਹ ਨਹੀਂ ਹੁਣ ਥੋੜਾ ਫੇਰ ਵੀ ਫਰਕ ਮੁਰਦਾ ਫੇਰ ਵੀ ਆ ਮੁੰਡੇ।
ਉਹ ਬੱਕਰਾ ਆਪਦੀ ਲੈਣ ਤੇ ਆ ਜਾਓ ਪਿੱਛੇ। ਪਿੱਛੇ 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 ਹੋ ਜਾ, ਪਿੱਛੇ ਆ ਜਾ, ਆ ਜਾ ਪਿੱਛੇ। ਯਾਰ ਡਰਦੇ ਕਾਹਦੇ? ਬਾਬਾ ਬਾਬਾ
ਮੈਂ ਉਦੋਂ ਇੱਥੇ ਜਾ ਮੈਂ ਲੱਭੇ।
ਹੁਣ ਨਹੀਂ, ਹੁਣ ਤਾਂ ਬੰਦੇ ਹੀ ਪੈਂਦੇ।
ਆ ਜਾਓ ਬਈ ਸਾਰੇ। ਬੱਕਰਾ ਓਏ ਨੀਲੇ।
ਬੱਕਰੇ ਦਾ ਮੈਚ ਆ ਕਹਿੰਦੇ।
ਸੰਦੀਪ, ਫੜ ਸਕਦਾ ਵਾ ਤੂੰ?
ਆਪਾਂ ਪੰਜ ਰੇਡਾਂ
ਇੱਕ ਨੰਬਰ ਵੱਧ ਲੈ, ਛੇ ਨੰਬਰ ਲੈ ਗਿਆ ਸਾਲਾ, ਛੇ ਜਾਣੇ ਆ ਆਪਾਂ।
ਮੇਰੀ ਗੱਲ ਸੁਣ ਲੈ।
ਇਹਨਾਂ ਕੋਲ ਗੱਲ ਨਹੀਂ ਬਣਦੀ।
ਮੈਂ ਕਹਿ ਚੀਜ਼ ਦਾ ਪੱਕਾ ਵਾ, ਪੱਕਾ ਵਾ, ਇਹ ਸ਼ਰਤ ਦਾ ਜ਼ਰੂਰ ਪੱਕਾ ਵਾ।
ਹਾਂ, ਮਤਲਬ ਜਾਣਾ ਪੈਣਾ ਜੀ।
ਓਏ, ਕਿਤੇ ਹੋਰ ਲਾ ਲੋ।
ਚਲੋ ਇਹ ਖਿਲਾ ਦਾਂਗੇ।
ਸ਼ਰਤ ਇੱਕ ਦਿਨ ਚ ਇੱਕ।
ਨਹੀਂ, ਇਹ ਖਿਲਾ ਇਹ ਖਿਲਾ ਦਾਂਗੇ ਹੁਣ ਤਾਂ ਖੇਡ।
ਨਾ ਨਾ, ਹੁਣ ਮੇਰਾ ਚਿਕਨ ਚਿਕਨ ਮੇਰਾ ਹੋ ਗਿਆ ਪੱਕਾ, ਜਿੰਨਾ ਮੈਂ ਖਾ ਸਕਦਾ ਮੈਂ ਖਾਣਾ।
ਖਿਲਾਵਾਂਗੇ ਜੀ। ਜਾਂ ਉਹ ਦੋ ਕਿਲੋ ਬੱਕਰਾ
ਆ ਜਾਓ ਹੁਣ, ਕਿੰਨੇ ਪਾਉਣੀਆਂ ਪਾ ਲਓ।
ਆਪਣੀ ਤੇ ਪਾ ਰੇਡਾਂ। ਚੱਲ ਸੰਦੀਪ, ਤੂੰ ਪਾ ਲਾ।
ਨੀਲੇ ਨੇ ਰੱਖ ਲਵਾ, ਮੈਨੂੰ ਪਹਿਲਾਂ ਹੀ ਪਤਾ ਸੀ।
ਚੱਲ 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 ਚੱਲ, ਰਹਿ ਉੱਤੇ ਰਹਿ, ਉੱਤੇ ਆ ਗਏ ਪੇ ਚੱਕ ਲਾ ਜਾਂਦੇ ਬਾਉਂਸ ਕਿਹੜਾ ਕਰਦਾ। ਚੱਲ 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 ਚੱਲ।
ਹੱਟ।
ਯਾਰ ਮੈਂ ਨਹੀਂ ਖਾਣਾ ਮੈਂ
ਨਹੀਂ ਆ ਜਾ। ਤੀਜੀ ਉਹ
ਵੀ ਲਾ, ਇੱਥੋਂ ਫੜ ਲਿਆ ਤੇ ਮਾੜੀ ਜਿਹੀ ਛਿੱਪੀ ਲਾ ਦੇ।
ਫਸ ਗਿਆ ਬਾਹਰ ਬੰਦਾ ਬਾਹਰ।
ਇੰਨੀ ਸੌਖੀ ਵੀ ਨਹੀਂ
ਯਾਰ ਗੁਰੂ, ਕੀ ਕਰਦਾ ਫੇ?
ਮੈਂ ਦੱਸ ਦੇਣਾ, ਉਹ ਛਿੱਪੀ ਨਹੀਂ ਲਾਈ ਥੱਲੇ ਬੰਦਾ ਦੇਖਦਾ।
ਬੰਦਾ ਬਾਹਰ ਜਾ ਸਕਦਾ ਜੀ।
ਛਿੱਪੀ ਲਾਉਣੀ ਆ, ਲੱਤਾਂ ਵੀ ਚਲਾਉਣੀਆਂ ਵਾ, ਮੈਂ ਦੱਸ ਹੀ ਸਕਦਾ।
ਆ ਜਾ, ਆ ਜਾ।
ਪਰ ਹੁਣ ਸਾਡਾ ਜ਼ੋਰ ਲੱਗੀ ਜਾਂਦਾ ਬਾਹਰ, ਉੱਤੇ ਹੀ ਕਰ ਪਤਾ
ਗੁਰੂ।
ਚੱਕਿਆ ਗਿਆ।
ਰਹਿ ਗੁਰੂ, ਤੂੰ ਪਿੱਛੇ ਰਹਿ ਗੁਰੂ, ਪਿੱਛੇ ਰਹਿ, ਖੜ ਜਾ ਪਿੱਛੇ ਖੜ।
ਆ ਲੈਣ ਦੇ ਗੁਰੂ, ਆ ਲੈਣ ਦੇ, ਆ ਲੈਣ ਦੇ, ਆ ਲੈਣ ਦੇ, ਆ ਲੈਣ ਦੇ। ਪਿੱਛੇ ਰਹਿ, ਪਿੱਛੇ ਰਹਿ, ਪਿੱਛੇ ਰਹਿ। ਆ ਲੈਣ ਦੇ। ਓਏ ਓਏ ਓਏ।
ਗਿਆ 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 ਉਹ ਪੈ।
ਨਾ। ਨਾ ਨਾ ਗੁਰੂ, ਰੁਕ ਜਾ, ਰੁਕ ਜਾ। ਉਹੀ ਕੰਮ ਕਰਨਾ ਪਹਿਲਾਂ ਵਾਲਾ ਹੀ, ਪਹਿਲਾਂ ਨਹੀਂ ਕੰਮ ਕਰਨਾ ਵਾ।
ਸਿੱਟ ਲਾ ਯਾਰ ਇਹਨੂੰ। ਹਲਾ।
ਨਾ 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 ਨਾ।
ਹਲਾ।
ਨਹੀਂ ਨਹੀਂ, ਕਿੱਥੇ ਟੱਚ ਹੀ ਨਹੀਂ ਲਾਉਂਦਾ ਲੈ।
ਦੋ ਮਿੰਟ ਭੁਲੇਖਾ ਜਿਹਾ ਪਾ ਲਈ। ਮੈਂ ਕਿਹਾ
ਆ ਸ਼ਰਤ ਜਿੱਤੀ, ਸ਼ਰਤ।
ਸ਼ਰਤ 'ਚ
ਸ਼ਰਤ ਹਾਂ ਜਿੱਤੀ, ਪੰਜ ਰੇਡਾਂ ਪਾਈਆਂ ਨੈਸ਼ਨਲ ਸਟਾਈਲ 'ਚ। ਮੈਂ ਉਹਨੂੰ ਸ਼ਰਤ ਦਿੱਤੀ, ਮੈਂ ਕਿਹਾ ਜੇ ਮੈਂ ਫੜ ਮੈਨੂੰ ਫੜ ਲਿਆ ਮੈਂ ਖਿਲਾਊਂਗਾ, ਜੇ ਨਾ ਫੜਿਆ ਤੁਸੀਂ ਖਿਲਾਇਆ। ਅੱਜ ਇਹ ਮੈਨੂੰ ਖਿਲਾਉਣ ਡਿਆ।
ਅਸੀਂ ਹਾਰ ਗਏ ਅਸੀਂ।
ਹਾਰ ਗਏ ਅੱਜ ਤੁਸੀਂ।
ਹੋਰ ਯਾਰ, ਧੱਕਾ ਜਿਹਾ ਹੋ ਗਿਆ। ਕੱਲ ਨੂੰ ਫੇਰ ਆ।
ਬਸ ਤੁਸੀਂ ਹਰਿਆ ਹੀ ਕਰਨਾ ਹੈ।
ਬੱਲੂ ਹੀ ਆਏ ਆ।
ਇਹ ਵਲੌਗ ਬਣਾ ਅੱਜ।
Thank you ਭਰਾ। ਆ ਜਾ ਅੰਦਰ, ਬਣਾ ਲੈਣੇ ਲਈ ਆ ਕੇ ਵੀਡੀਓ।